ਮੇਰਾ ਨਾਮ ਵਿਕਰਮਜੀਤ ਸਿੰਘ ਹੈ, ਮੈਂ ਲਹਿਰੇ ਗਾਗੇ ਤੋਂ ਬਿਲੋਂਗ ਕਰਦਾ।
ਓਕੇ ਜੀ। ਤੇ ਜਿਵੇਂ ਸਰਵਿਸ ਪੈਕ ਆਪਾਂ ਨੇ ਯੂਜ਼ ਕੀਤਾ, ਕੀ ਦਿੱਕਤਾਂ ਸੀ, ਕਿੰਨੇ ਟਾਈਮ ਤੋਂ ਸੀ?
ਇਹ ਦਿੱਕਤਾਂ ਮੇਰੇ ਫਾਦਰ ਸਾਹਿਬ ਨੂੰ 3-4 ਮਹੀਨਿਆਂ ਤੋਂ ਅਟੈਕ ਹੋ ਗਿਆ ਸੀਗਾ।
ਅੱਛਾ ਜੀ।
ਅਟੈਕ ਦੇ ਨਾਲ ਉਹਨਾਂ ਦੀਆਂ ਤਿੰਨ ਪੈਪਾਂ ਜਿਹੜੀਆਂ ਨੇ ਉਹ ਬਲੌਕ ਸੀਗੀਆਂ।
ਓਕੇ।
ਤੇ ਹਾਰਟ ਜਿਹੜਾ ਉਹ 40% ਕੰਮ ਕਰਦਾ ਸੀ, ਜਿਹੜੀਆਂ ਨਾਲੀਆਂ ਸੀਗੀਆਂ ਉਹ ਜਿਵੇਂ ਆਪਾਂ ਪੈਪ ਕਹਿ ਦਿੰਦੇ ਆ ਉਹਨੂੰ, ਇੱਕ 75%, ਇੱਕ 88%, ਇੱਕ 99% ਬਲੋਕਿੰਗ ਸੀ।
ਠੀਕ ਹੈ ਜੀ। ਤੇ ਜਿਵੇਂ ਮੰਨ ਲਓ ਤੋਂ ਬਾਅਦ ਤੁਸੀਂ ਦਵਾਈਆਂ ਦਵਾਈਆਂ ਡਾਕਟਰਾਂ ਕੋਲ ਲੈ ਕੇ ਗਏ ਕਿ ਨਹੀਂ ਕੋਈ?
ਹਾਂ, ਡਾਕਟਰ ਕੋਲ ਲੈ ਕੇ ਗਏ ਸੀਗੇ।
ਅੱਛਾ।
ਡਾਕਟਰਾਂ ਨੇ ਕਹਿਤਾ ਸੀ ਵੀ ਜਾਂ ਤਾਂ ਹੁਣ ਇਹਨਾਂ ਦੀ ਸੇਵਾ ਕਰ ਲਓ ਜਾਂ ਫਿਰ ਇਹਨਾਂ ਦੀ ਸਰਜਰੀ ਕਰਾਉਣੀ ਪਊਗੀ।
ਅੱਛਾ, ਬਾਈਪਾਸ ਸਰਜਰੀ ਜਿਹਨੂੰ ਓਕੇ, ਕਿੰਨਾ ਖਰਚਾ ਦੱਸਿਆ ਸੀ?
ਬਾਈਪਾਸ ਸਰਜਰੀ ਹੋਊਗੀ। ਉਹਦਾ ਖਰਚਾ ਤਕਰੀਬਨ 5 ਲੱਖ ਦੇ ਨੇੜੇ ਤੇੜੇ ਦੱਸਿਆ ਸੀ।
ਵੀ ਇਸ ਨੂੰ ਕਰਵਾਉਣੀ ਪੈਣੀ ਆ।
ਹਾਂ, ਇਹ ਕਰਵਾਉਣੀ ਪੈਣੀ ਹੈ।
ਮੰਨ ਲਓ ਉਹ 'ਚ ਵੀ ਰਿਸਕ ਹੈਗਾ।
ਉਹਦੇ 'ਚ ਵੀ ਰਿਸਕ ਆ, ਉਹਨਾਂ ਨੇ ਕਿਹਾ ਸੀ ਵੀ ਆਪਰੇਸ਼ਨ ਕਰਦੇ ਹੋਏ ਵੀ ਜਾਨ ਜਾ ਸਕਦੀ ਹੈ।
ਓਕੇ।
ਉਸ ਤੋਂ ਬਾਅਦ ਵੀ ਕੋਈ ਗਰੰਟੀ ਹੈ ਨਹੀਂ।
ਓਕੇ, ਤਾਂ ਤੁਸੀਂ ਕਰਾਇਆ ਨਹੀਂ?
ਅਸੀਂ ਕਰਾਇਆ ਨਹੀਂ ਫਿਰ।
ਵੀ ਜਦੋਂ ਰਿਸਕ ਇੰਨਾ ਲੈਣਾ ਪਊਗਾ।
ਰਿਸਕ ਹੈ ਇੰਨਾ, ਫਿਰ ਉਹਦੇ ਵਾਸਤੇ ਅਸੀਂ ਕਿਹਾ ਵੀ ਜੇ ਰਿਸਕ ਲੈਣ ਦੀ ਲੋੜ।
ਸਰੀਰ ਦੀਆਂ ਬਈ ਪ੍ਰੋਬਲਮਾਂ ਕੀ ਕੀ ਆ ਰਹੀਆਂ ਸੀ ਉਹਦੇ ਨਾਲ ਫਿਰ?
ਸਰੀਰ ਦੀਆਂ ਪ੍ਰੋਬਲਮਾਂ, ਨਾ ਤਾਂ ਉਹਨਾਂ ਤੋਂ ਤੁਰਿਆ ਫਿਰਿਆ ਜਾਂਦਾ ਸੀ ਜ਼ਿਆਦਾ, ਜਾਂ ਜਦੋਂ ਵੀ ਮਤਲਬ ਗੋਡੇ ਵਗੈਰਾ ਹੁੰਦੇ ਸੀਗੇ ਜਾਂ ਉਹ ਕਰਦੇ ਸੀ ਤਾਂ ਨਾਲ ਦੀ ਨਾਲ ਡਿੱਗ ਜਾਂਦੇ ਸੀਗੇ ਤੇ ਉਹਦੇ ਨਾਲ ਚੱਕਰ ਆ ਜਾਂਦੇ ਸੀਗੇ।
ਠੀਕ ਹੈ ਜੀ। ਅੱਛਾ ਅੱਛਾ।
ਬੀਪੀ ਦੀ ਬਹੁਤ ਹਾਈ ਰਹਿੰਦਾ ਸੀਗਾ, ਧੜਕਣ ਜਿਹੜੀ ਆ ਉਹ ਵੱਧਦੀ ਬਹੁਤ ਜ਼ਿਆਦਾ ਵੱਧਦੀ ਸੀ।
ਓਕੇ, ਮਤਲਬ ਪ੍ਰੋਬਲਮ ਇਹ ਸਾਰੀ 6-7 ਮਹੀਨੇ ਤੋਂ ਸਟਾਰਟ ਹੋਈ ਸੀ ਬਸ?
ਹਾਂਜੀ।
ਪਹਿਲਾਂ ਸਹੀ ਸਲਾਮਤ ਸੀ ਬਿਲਕੁਲ, ਇੱਕੋ ਦਮ ਹੋਈ?
ਪਹਿਲਾਂ ਬਿਲਕੁਲ ਠੀਕ, ਇੱਕੋ ਦਮ ਹੋਈ।
ਓਕੇ, ਜਿਵੇਂ ਤੁਸੀਂ ਆਪਣਾ ਸਰਵਿਸ ਪੈਕ ਯੂਜ਼ ਕੀਤਾ, ਬੋਡੀ ਸਰਵਿਸ ਯੂਜ਼ ਕੀਤਾ, ਔਰ ਕੀ ਕੀ ਫਰਕ ਆ, ਕਿੰਨਾ ਕੁ ਫਰਕ ਆ, ਅੱਜ ਕਿੰਨੇ ਦਿਨ ਹੋ ਗਏ?
ਬੋਡੀ ਸਰਵਿਸ ਪੈਕ ਨੂੰ ਅਜੇ 40 ਕੁ ਦਿਨ ਹੋਏ ਨੇ। 40 ਦਿਨਾਂ ਦੇ ਵਿੱਚ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ। ਇਸ ਟਾਈਮ ਉਹ ਚੱਲ ਫਿਰ ਵੀ ਵਧੀਆ ਕਰਦੇ ਨੇ ਔਰ ਵਰਕ ਵੀ ਮਾੜਾ ਮੋਟਾ ਕਰ ਲੈਂਦੇ ਨੇ, ਵਧੀਆ ਤੁਰ ਫਿਰ ਲੈਂਦੇ ਨੇ।
ਹੁਣ ਡਿੱਗਦੇ ਨਹੀਂ ਹੈਗੇ ਜਿਵੇਂ?
ਹੁਣ ਡਿੱਗਦੇ ਨਹੀਂ ਹੈਗੇ ਕੋਈ।
ਓਕੇ, ਜਿਵੇਂ ਤੁਰਿਆ ਫਿਰਿਆ ਨਹੀਂ, ਹੁਣ ਪੂਰਾ ਤੁਰਦੇ ਫਿਰਦੇ ਨੇ?
ਹਾਂ, ਪੂਰਾ ਤੁਰਦੇ ਫਿਰਦੇ ਨੇ।
ਹੁਣ ਤੁਸੀਂ ਗਏ ਖੇਤ ਦੇ ਆਲੇ ਦੁਆਲੇ ਗੇੜਾ ਮਾਰਦੇ ਨੇ, ਸਾਰਾ ਕਰਦੇ ਨੇ?
ਬਿਲਕੁਲ, ਖੇਤ ਦੇ ਆਲੇ ਦੁਆਲੇ ਗੇੜਾ ਵੀ ਮਾਰ ਲੈਂਦੇ ਨੇ, ਮਾਲ ਡੰਗਰ ਵੀ ਅੰਦਰ ਬਾਹਰ ਕਰ ਲੈਂਦੇ ਨੇ।
ਓਕੇ ਓਕੇ, ਵਧੀਆ ਕੰਮ ਕਰਨ ਲੱਗ ਗਏ ਫਿਰ ਤਾਂ।
ਹਾਂਜੀ, ਬਿਲਕੁਲ।
ਜਿਵੇਂ ਤੁਸੀਂ ਵੀਡੀਓ ਤਕਰੀਬਨ ਮੇਰੇ ਖਿਆਲ 'ਚ 5 ਸਾਲ ਤੋਂ ਦੇਖ ਰਹੇ ਹੋ ਨਾ ਜੀ?
ਹਾਂਜੀ।
5 ਸਾਲਾਂ 'ਚ ਮੰਨ ਲਓ ਹੁਣ ਜਿਵੇਂ ਲੋੜ ਪਈ ਤਾਂ ਹੀ ਤੁਸੀਂ ਨੇ ਬੋਡੀ ਸਰਵਿਸ ਨੂੰ ਯੂਜ਼ ਕੀਤਾ।
ਬਿਲਕੁਲ, ਹਾਂਜੀ, ਤਾਂ ਹੀ।
ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਸਭ ਨੂੰ ਇਹੀ ਸੁਨੇਹਾ ਦੇਣਾ ਚਾਹੂੰਗਾ ਕਿ ਬੋਡੀ ਸਰਵਿਸ ਬਹੁਤ ਜ਼ਰੂਰੀ ਹੈ ਅੱਜ ਦੀ ਲੋੜ ਦੇ ਮੁਤਾਬਕ, ਤਾਂ ਤੁਸੀਂ ਸਾਰੇ ਸੰਗਤ ਬੋਡੀ ਸਰਵਿਸ ਜ਼ਰੂਰ ਪੀਓ।
ਮਤਲਬ।